ਸਤਿ ਸ਼੍ਰੀ ਅਕਾਲ, ਦਾ KHALAS TV ਦੇਖ ਰਹੇ ਹੋ। ਮੈਂ ਰਾਹੁਲ ਕਲਾ ਹੈਡਲਾਈਨਸ ਲੈ ਕੇ ਹਾਜ਼ਰ ਹੋਇਆ, ਪਰ ਸਭ ਤੋਂ ਪਹਿਲਾਂ ਅਸੀਂ ਨਜ਼ਰ ਮਾਰਾਂਗੇ ਅੱਜ ਦੇ ਵਿਚਾਰ ਤੇ। ਜ਼ਿੰਦਗੀ ਤੁਹਾਨੂੰ ਉਹ ਨਹੀਂ ਦਿੰਦੀ ਜੋ ਤੁਹਾਨੂੰ ਚਾਹੀਦਾ ਹੈ, ਜ਼ਿੰਦਗੀ ਤੁਹਾਨੂੰ ਉਹ ਦੇਵੇਗੀ ਜਿਸ ਦੇ ਤੁਸੀਂ ਕਾਬਿਲ ਹੋ। ਹੁਣ ਨਜ਼ਰ ਮਾਰਾਂਗੇ ਹੈਡਲਾਈਨਸ ਤੇ। ਪੰਜਾਬ ਦੇ ਵਿੱਚ ਸੰਘਣੀ ਧੁੰਦ ਦਾ ਅਲਰਟ, ਵਿਜ਼ਿਬਿਲਟੀ ਜ਼ੀਰੋ ਤੇ ਪਹੁੰਚੀ। ਹਰਿਆਣਾ ਦੇ 16 ਜ਼ਿਲ੍ਹਿਆਂ ਦੇ ਵਿੱਚ ਕੋਲਡ ਡੇ ਅਲਰਟ। ਚੰਡੀਗੜ੍ਹ ਦੇ ਵਿੱਚ ਛਾਈ ਰਹੇਗੀ ਧੁੰਦ। ਹਿਮਾਚਲ ਦੇ ਵਿੱਚ ਬਰਫ਼ਬਾਰੀ ਹੋਣ ਦੀ ਸੰਭਾਵਨਾ, ਤਾਪਮਾਨ ਦੇ ਵਿੱਚ ਆਵੇਗੀ ਭਾਰੀ ਗਿਰਾਵਟ। ਪੰਜਾਬ ਦੇ ਅੱਜ 20 ਟੋਲ ਪਲਾਜ਼ਾ 3 ਘੰਟਿਆਂ ਦੇ ਲਈ ਰਹਿਣਗੇ ਬੰਦ। ਕੌਮੀ ਇਨਸਾਫ ਮੋਰਚੇ ਨੇ ਧਰਨੇ ਦਾ ਕੀਤਾ ਹੋਇਆ ਐਲਾਨ। ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੇਂਦਰ ਤੇ ਸੂਬਾ ਸਰਕਾਰ ਦੇ ਖਿਲਾਫ ਰੋਸ। ਬੰਦੀ ਸਿੰਘਾਂ ਦੀ ਰਿਹਾਈ ਤੇ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਮਾਫ ਕਰਨ ਦੇ ਲਈ 5 ਮੈਂਬਰੀ ਬਣਾਈ ਗਈ ਕਮੇਟੀ ਦੀ ਹੋਈ ਮੀਟਿੰਗ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੇ ਕਿਹਾ, ਰਾਮ ਮੰਦਰ ਦੇ ਉਦਘਾਟਨ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਨੂੰ ਮਿਲਾਂਗੇ। ਹਰਮੀਤ ਸਿੰਘ ਕਾਲਕਾ ਨੇ ਕਿਹਾ, ਰਾਜੋਆਣਾ ਦਾ ਗੁੱਸਾ ਜਾਇਜ਼, 3 ਦਹਾਕੇ ਹੋ ਗਏ ਜੇਲ੍ਹ ਦੇ ਵਿੱਚ। ਗੁਰਦਾਸਪੁਰ ਦੇ ਜੱਦੀ ਪਿੰਡ ਪਹੁੰਚੀ ਏਐਸਆਈ ਦੀ ਲਾਸ਼, 15 ਦਿਨ ਪਹਿਲਾਂ ਕੈਨੇਡਾ ਭੇਜੀ ਸੀ ਧੀ, ਵਾਪਸ ਆਉਣ ਤੇ ਹੋਣਗੀਆਂ ਆਖਰੀ ਰਸਮਾਂ। ਅਪਰਾਧੀ ਨੂੰ ਫੜਦਿਆਂ ਹਾਰਟ ਅਟੈਕ ਦੇ ਨਾਲ ਗਈ ਸੀ ਜਾਨ। ਪੰਜਾਬ ਦੇ ਵਿੱਚ ਗੁਰਪਤਵੰਤ ਸਿੰਘ ਪੰਨੂ ਦੇ 3 ਹੈਂਡਲਰ ਗ੍ਰਿਫਤਾਰ, ਖਾਲਿਸਤਾਨੀ ਝੰਡੇ ਤੇ ਪੋਸਟਰ ਲਗਾਉਣ ਦੀ ਮਿਲੀ ਸੀ ਜ਼ਿੰਮੇਵਾਰੀ। ਪੰਨੂ ਸੀਐਮ ਭਗਵੰਤ ਮਾਨ ਨੂੰ ਦੇ ਚੁੱਕੇ ਧਮਕੀ। ਮੁੱਖ ਮੰਤਰੀ ਭਗਵੰਤ ਮਾਨ ਤੋਂ ਬਾਅਦ ਹੁਣ ਯੂਪੀ ਦੇ ਸੀਐਮ ਯੋਗੀ ਅਦਿੱਤਿਆਨਾਥ ਨੂੰ ਮਿਲੀ ਜਾਨੋਂ ਮਾਰਨ ਦੀ ਧਮਕੀ। ਪੰਨੂ ਨੇ ਆਡੀਓ ਕੀਤੀ ਜਾਰੀ, ਕਿਹਾ 22 ਜਨਵਰੀ ਨੂੰ ਉਡਾਵਾਂਗੇ। ਮਹੀਨੇ ਦੇ ਅੰਦਰ ਸੌਦਾ ਸਾਧ ਨੂੰ ਮੁੜ ਮਿਲੀ ਪੈਰੋਲ, 50 ਦਿਨ ਦੇ ਲਈ ਰਾਮ ਰਹੀਮ ਬਾਹਰ ਆ ਰਿਹਾ। 20 ਨਵੰਬਰ 2023 ਨੂੰ 21 ਦਿਨਾਂ ਦੀ ਮਿਲੀ ਸੀ ਫਰਲੋ। ਬਾਗਪਤ ਆਸ਼ਰਮ ਜਾਵੇਗਾ ਡੇਰਾ ਸਿਰਸਾ ਮੁਖੀ। ਗੁਰਮੀਤ ਰਾਮ ਰਹੀਮ ਨੂੰ ਮਿਲੀ ਪੈਰੋਲ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ ਸਖਤ ਨਿੰਦਾ। ਕਮੇਟੀ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਤਰਾਜ਼ ਜਤਾਉਂਦੇ ਹੋਏ ਕਿਹਾ, ਰਾਮ ਰਹੀਮ ਦੇ ਨਾਲ ਸਰਕਾਰ ਵਿਸ਼ੇਸ਼ ਹਮਦਰਦੀ ਪੈਦਾ ਕਰ ਰਹੀ। ਸਾਬਕਾ ਮੰਤਰੀ sadhu singh dharamsot ਦਾ ਰਿਮਾਂਡ 2 ਦਿਨ ਦੇ ਲਈ ਹੋਰ ਵਧਿਆ। ਮਨੀ ਲਾਂਡਰਿੰਗ ਮਾਮਲੇ ਦੇ ਵਿੱਚ ਈਡੀ ਨੇ ਅਦਾਲਤ ਦੇ ਵਿੱਚ ਕੀਤਾ ਸੀ ਪੇਸ਼, ਜਾਂਚ ਦੇ ਲਈ ਹੋਰ ਮੰਗੀ ਸੀ ਰਿਮਾਂਡ ਦੀ ਮੰਗ, ਦਿੱਤੀਆਂ ਸੀ ਕਈ ਦਲੀਲਾਂ। ਐਸਸੀਐਲ ਟੈਕਸਟਾਈਲ ਲੁਧਿਆਣਾ ਦੇ ਮਾਲਕ neeraj saluja ਗ੍ਰਿਫਤਾਰ, 1530 ਕਰੋੜ ਰੁਪਏ ਦੀ ਬੈਂਕ ਧੋਖਾਧੜੀ ਦਾ ਇਹ ਕੇਸ, ਈਡੀ ਨੇ 13 ਥਾਵਾਂ ਤੇ ਛਾਪੇਮਾਰੀ ਕੀਤੀ ਸੀ। ਫਗਵਾੜਾ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਕਤਲ ਕਰਨ ਵਾਲੇ ਨਿਹੰਗ ਦੇ ਖੂਨ 'ਚ ਮਿਲੇ ਨਸ਼ੀਲੇ ਪਦਾਰਥ, ਡੋਪ ਟੈਸਟ ਦੇ ਵਿੱਚ ਹੋਇਆ ਖੁਲਾਸਾ। ਅੰਮ੍ਰਿਤਸਰ ਦੇ ਵਿੱਚ ਵੀ ਇਸ ਨਿਹੰਗ ਨੇ ਇੱਕ ਵਿਅਕਤੀ ਦਾ ਹੱਥ ਵੱਢਿਆ ਸੀ। ਲੁਧਿਆਣਾ 'ਚ ਨੇ 9 ਪਰਚੇ ਦਰਜ।
ਇੰਦਰਪਾਲ ਸਿੰਘ ਬਣੇ ਮੁੱਖ ਸੂਚਨਾ ਕਮਿਸ਼ਨਰ, ਪੰਜਾਬ ਸਰਕਾਰ ਨੇ ਜਾਰੀ ਕੀਤੇ ਹੁਕਮ। ਸੁਰੇਸ਼ ਅਰੋੜਾ ਦੀ ਥਾਂ ਤੇ ਹੋਈ ਨਿਯੁਕਤੀ, ਹੁਸ਼ਿਆਰਪੁਰ ਦੇ ਰਹਿਣ ਵਾਲੇ। ਜਲੰਧਰ 'ਚ ਦੋ ਨੌਜਵਾਨਾਂ ਤੇ ਹਮਲਾ, ਬਰਗਰ ਖਾਣ ਲਈ ਦੁਕਾਨ ਤੇ ਰੁਕੇ ਤਾਂ 6 ਹਮਲਾਵਰਾਂ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਸਿਰ ਤੇ ਕੰਨਾਂ ਤੇ ਕੀਤੇ ਵਾਰ। ਚੰਡੀਗੜ੍ਹ ਕਾਰਪੋਰੇਸ਼ਨ ਦਾ ਮੇਅਰ ਚੋਣਾਂ ਮੁਲਤਵੀ ਕਰਨ ਤੇ ਹਾਈ ਕੋਰਟ ਦੇ ਵਿੱਚ ਹੋਇਆ ਖੁਲਾਸਾ। ਪੰਜਾਬ ਪੁਲਿਸ ਨੇ ਜ਼ਬਰਦਸਤੀ ਅੰਦਰ ਦਾਖਲ ਹੋਣ ਦੀ ਕੀਤੀ ਕੋਸ਼ਿਸ਼। ਲਾਅ ਐਂਡ ਆਰਡਰ the C input Chandigarh police ਨੂੰ ਮਿਲਿਆ। ਹੁਣ 6 ਫਰਵਰੀ ਨੂੰ ਹੋਣਗੀਆਂ ਚੋਣਾਂ। ਚੰਡੀਗੜ੍ਹ ਮੇਅਰ ਚੋਣ ਤੇ ਪੰਜਾਬ ਪੁਲਿਸ ਦੀ ਕਾਰਵਾਈ ਤੇ ਮਜੀਠੀਆ ਨੇ ਚੁੱਕੇ ਸਵਾਲ। ਕਿਹਾ, ਸੀਐਮ ਦਾ ਓਐਸਡੀ ਤੇ ਸੁਰੱਖਿਆ ਇੰਚਾਰਜ ਨਗਰ ਨਿਗਮ ਚੰਡੀਗੜ੍ਹ ਦੇ ਵਿੱਚ ਕੀ ਕਰਨਗੇ, ਪਰਚਾ ਹੋਵੇ ਦਰਜ। ਕਬੱਡੀ ਖਿਡਾਰੀ ਹਰਵਿੰਦਰ ਸਿੰਘ ਬਿੰਦਰੂ ਤੇ ਗੋਲੀਆਂ ਚਲਾਉਣ ਵਾਲਾ ਦੂਸਰਾ ਸ਼ੂਟਰ ਵੀ ਹੋਇਆ ਗ੍ਰਿਫਤਾਰ। ਪਟਿਆਲਾ ਪੁਲਿਸ ਨੇ ਕੀਤੇ ਵੱਡੇ ਖੁਲਾਸੇ। ਮੋਗਾ 'ਚ ਸਵੇਰੇ ਤੜਕੇ ਮਾਰੀਆਂ ਸੀ ਗੋਲੀਆਂ। 1 ਫਰਵਰੀ ਤੋਂ ਸ਼ੁਰੂ ਹੋਣ ਜਾ ਰਹੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ। ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਹੋਵੇਗੀ ਅਗਵਾਈ। ਦਲਜੀਤ ਸਿੰਘ ਚੀਮਾ ਨੇ ਅੱਜ ਦਿੱਤੀ ਸਾਰੀ ਜਾਣਕਾਰੀ। ਨਿਵੇਸ਼ਕਾਂ ਦਾ ਪੰਜਾਬ ਤੋਂ ਮੋਹ ਹੋਇਆ ਭੰਗ। ਆਪ ਦੇ ਕਾਰਜਕਾਲ ਦੇ ਪਹਿਲੇ ਵਿੱਤੀ ਵਰ੍ਹੇ ਦੇ ਵਿੱਚ 85% ਘਟਿਆ ਨਿਵੇਸ਼। ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਨੇ ਪੰਜਾਬ ਸਰਕਾਰ ਤੇ ਸਾਧੇ ਨਿਸ਼ਾਨੇ। ਕਿਹਾ, ਪੰਜਾਬ ਦੇ ਮੌਜੂਦਾ ਹਾਲਾਤਾਂ ਕਰਕੇ ਨਿਵੇਸ਼ਕਾਂ ਨੇ ਮੋਹ ਮੋੜਿਆ। ਪੰਜਾਬ ਸਰਕਾਰ ਨੇ ਨਹੀਂ ਦਿੱਤਾ ਪੀਆਰਟੀਸੀ ਦਾ ਬਕਾਇਆ। ਸਰਕਾਰ ਦੇ ਵੱਲ ਪੀਆਰਟੀਸੀ ਦਾ 3 ਕਰੋੜ ਰੁਪਏ ਪੈਂਡਿੰਗ। ਰੈਲੀਆਂ 'ਚ ਵਰਕਰਾਂ ਨੂੰ ਲੈ ਕੇ ਜਾਣ ਦੇ ਲਈ ਵਰਤੀਆਂ ਸੀ ਸਰਕਾਰੀ ਬੱਸਾਂ। ਸੜਕ ਠੇਕੇਦਾਰਾਂ ਤੇ ਭੜਕੀ ਸੋਨੀਆ ਮਾਨ। ਟੈਕਸ ਦੇ ਕੇ ਵੀ ਕਿਹਾ, ਸਾਡੀ ਜਾਨ ਖਤਰੇ 'ਚ ਹੈ, ਅਸੀਂ ਕਿਹੜੇ ਲੋਕਤੰਤਰ 'ਚ ਰਹਿ ਰਹੇ ਹਾਂ। ਨਸ਼ਿਆਂ ਦੇ ਮਾਮਲਿਆਂ ਤੇ ਪੰਜਾਬ ਹਰਿਆਣਾ ਹਾਈ ਕੋਰਟ ਹੋਇਆ ਸਖਤ। ਕੇਂਦਰ ਸਰਕਾਰ ਤੇ ਐਨਸੀਬੀ ਤੋਂ ਨਸ਼ਿਆਂ ਦੇ ਮਾਮਲਿਆਂ ਸੰਬੰਧੀ ਮੰਗੀ ਰਿਪੋਰਟ। ਪੰਜਾਬੀ 'ਚ ਬੋਰਡ ਨਾ ਲਿਖਣ ਤੇ ਹੋਵੇਗਾ ਜੁਰਮਾਨਾ। ਪਹਿਲੀ ਵਾਰ ਉਲੰਘਣਾ ਕਰਨ ਤੇ 1000 ਰੁਪਏ, ਦੂਸਰੀ ਵਾਰ 2000 ਰੁਪਏ ਹੋਵੇਗਾ ਫਾਈਨ। ਪੰਜਾਬ ਦੇ ਭਾਸ਼ਾ ਵਿਭਾਗ ਨੇ ਸਾਰੇ ਜ਼ਿਲ੍ਹਿਆਂ ਦੇ ਅਫਸਰਾਂ ਨੂੰ ਜਾਰੀ ਕੀਤੇ ਹੁਕਮ। ਸੁਪਰੀਮ ਕੋਰਟ ਨੇ bilkis bano case ਦੇ 11 ਦੋਸ਼ੀਆਂ ਦੀ ਪਟੀਸ਼ਨ ਕੀਤੀ ਖਾਰਜ। ਆਤਮ ਸਮਰਪਣ ਕਰਨ ਦੇ ਲਈ ਮੰਗਿਆ ਸੀ ਹੋਰ ਸਮਾਂ। ਸੁਪਰੀਮ ਕੋਰਟ ਨੇ ਕਿਹਾ, ਦਿੱਤੇ ਗਏ ਕਾਰਨਾਂ ਦਾ ਨਹੀਂ ਹੈ ਕੋਈ ਮਤਲਬ, 22 ਜਨਵਰੀ ਨੂੰ ਸਰੈਂਡਰ ਕਰੋ। ਇਨਫੋਰਸਮੈਂਟ ਡਾਇਰੈਕਟੋਰੇਟ ਨੇ ਲਾਲੂ ਯਾਦਵ ਤੇ ਤੇਜਸਵੀ ਯਾਦਵ ਨੂੰ ਪੁੱਛਗਿੱਛ ਦੇ ਲਈ ਸਮਨ ਕੀਤੇ ਜਾਰੀ। ਜ਼ਮੀਨ ਬਦਲੇ ਨੌਕਰੀ ਦੇਣ ਦੇ ਮਾਮਲੇ ਦੇ ਵਿੱਚ ਹੋਈ ਕਾਰਵਾਈ। ਹੈਡਲਾਈਨਸ ਦੇ ਵਿੱਚ ਇੰਨਾ ਹੀ, ਮੈਨੂੰ ਦਿਓ ਇਜਾਜ਼ਤ, ਧੰਨਵਾਦ।